ਪੂਰੀ ਰਾਤ ਬੀਤ ਚੁੱਕੀ ਹੈ ਤੇ ਸਵੇਰ ਦੇ ਤਕਰੀਬਨ 5 ਵੱਜ ਚੁੱਕੇ ਨੇ ਤੇ ਸੱਚ ਜਾਣਿਓ, ਪੂਰੀ ਰਾਤ ਨੀਂਦ ਨਹੀਂ ਆਈ। ਪੂਰੀ ਰਾਤ ਇਸ ਹਾਲਾਤ ਦੇ ਉੱਪਰ ਨਜ਼ਰ ਬਣਾ ਕੇ ਰੱਖੀ ਹੈ ਤੇ ਪੂਰੀ ਰਾਤ ਦਰਮਿਆਨ ਜੋ ਕੁਝ ਵੀ ਹੋਇਆ, ਹੁਣ ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਭਾਰਤ ਤੇ ਪਾਕਿਸਤਾਨ ਦਾ ਜਿਹੜਾ ਟਕਰਾਅ ਤੇ ਤਣਾ ਤਣੀ ਹੈ, ਉਹ ਹੋਰ ਅੱਗੇ ਵਧ ਗਿਆ। ਲਗਾਤਾਰ ਉਹ ਅੱਗੇ ਵਧਦਾ ਜਾ ਰਿਹਾ ਔਰ ਪਿਛਲੇ ਲਗਭਗ 15 ਘੰਟਿਆਂ ਦੇ ਵਿੱਚ ਬਹੁਤ ਕੁਝ ਹੋਰ ਨਵਾਂ ਹੋਇਆ ਔਰ ਤੇ ਕੀ ਕੀ ਹੋਇਆ, ਉਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਇੱਥੇ ਬੜੀਆਂ ਝੂਠੀਆਂ ਤੇ ਫੇਕ ਵੀਡੀਓ ਸੋਸ਼ਲ ਮੀਡੀਆ ਤੇ ਤੇ ਗੋਦੀ ਮੀਡੀਆ ਤੇ ਪੇਸ਼ ਕੀਤੀਆਂ ਜਾ ਰਹੀਆਂ ਨੇ, ਉਹਨਾਂ ਤੋਂ ਐਵੇਂ ਨਾ ਡਰਿਓ। ਕਈ ਲੋਕ ਤਾਂ ਕਿਸੇ ਹੋਰ ਦੇਸ਼ਾਂ ਦੇ ਵਿੱਚ ਚੱਲੇ ਬੰਬਾਂ ਦੀਆਂ ਵੀਡੀਓ ਐਵੇਂ ਹੀ ਫੈਲਾ ਰਹੇ ਨੇ। ਕਈ ਲੋਕ ਜਿਹੜੇ ਕਿਤੇ ਟ੍ਰੇਨਿੰਗ ਕਰਦੇ ਟਾਈਮ ਜਿਹੜੀਆਂ ਵੀਡੀਓ ਬਣਾਈਆਂ ਨੇ ਵੱਖ-ਵੱਖ ਦੇਸ਼ਾਂ ਨੇ, ਉਹਨਾਂ ਨੂੰ YouTube ਤੇ Facebook ਤੋਂ ਚੱਕ ਚੱਕ ਕੇ ਅੱਗੇ ਫੈਲਾ ਰਹੇ ਨੇ। ਇਹਨਾਂ ਝੂਠੀਆਂ ਵੀਡੀਓ ਤੋਂ ਬਚੋ। ਕਈ ਵੀਡੀਓ ਤਾਂ ਮੈਂ ਵੇਖੀਆਂ ਕਿ ਜਿਹੜੇ ਦੀਵਾਲੀ ਦੇ ਟਾਈਮ ਕੁਝ ਲੋਕ ਸੜਕ ਦੇ ਉੱਪਰ ਆਤਿਸ਼ਬਾਜ਼ੀਆਂ ਤੇ ਪਟਾਕੇ ਚਲਾ ਕੇ ਭੱਜ ਰਹੇ ਨੇ, ਉਸ ਟਾਈਮ ਦੀਆਂ ਵੀਡੀਓ, ਜੰਗ ਦੀਆਂ ਵੀਡੀਓ ਬਣਾ ਕੇ ਦਿਖਾ ਰਹੇ ਨੇ। ਇਹੋ ਜਿਹੀਆਂ ਫੇਕ ਵੀਡੀਓ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਅਫਵਾਹਾਂ ਤੋਂ ਬਚੀਏ। ਸੰਕਟ ਦਾ ਮਾਹੌਲ ਹੈ, ਪੁਖਤਾ ਜਾਣਕਾਰੀਆਂ ਹੀ ਇੱਧਰ ਉੱਧਰ ਅੱਗੇ ਸ਼ੇਅਰ ਕਰੀਏ, ਕਿਉਂਕਿ ਮੈਂ ਤੁਹਾਡੇ ਸਾਹਮਣੇ ਉਹੀ ਗੱਲ ਕਰਨੀ ਹੈ ਜੋ ਪੁਖਤਾ ਹੋ ਚੁੱਕੀਆਂ ਨੇ ਜਾਣਕਾਰੀਆਂ, ਜਿਹੜੀਆਂ ਸਾਰੇ ਹੀ ਤਕਰੀਬਨ ਵੱਡੇ ਮੀਡੀਆ 'ਚ ਆ ਚੁੱਕੀਆਂ ਨੇ ਤੇ ਪੁਖਤਾ ਨੇ। ਹੁਣ ਹੋਇਆ ਕੀ ਹੈ? ਬੀਤੀ ਰਾਤ ਭਾਰਤ ਨੇ ਪਾਕਿਸਤਾਨ ਦੇ ਲਗਭਗ ਤਿੰਨ ਜਿਹੜੇ ਜਹਾਜ਼ ਨੇ ਉਹ ਡੇਗੇ ਨੇ, ਜਿਹੜੇ ਲੜਾਕੂ ਜੈਟ ਪਾਕਿਸਤਾਨ ਵੱਲੋਂ ਭਾਰਤ ਆਏ ਸੀ। ਭਾਰਤ ਨੇ ਦਾਅਵਾ ਕੀਤਾ ਹੈ ਕਿ ਪਿਛਲੇ 10-12 ਘੰਟਿਆਂ ਦੇ ਵਿੱਚ ਪਾਕਿਸਤਾਨ ਵੱਲੋਂ ਜਿਹੜੇ ਵੀ ਲੜਾਕੂ ਜੈਟ ਜਹਾਜ਼ ਭਾਰਤ ਦੇ ਵਿੱਚ ਦਾਖਲ ਹੋਏ, ਉਹ ਭਾਰਤ ਨੇ ਡੇਗ ਲਏ ਨੇ। ਤਕਰੀਬਨ ਤਿੰਨ ਲੜਾਕੂ ਜੈਟ ਜਹਾਜ਼ ਜਿਹੜੇ ਪਾਕਿਸਤਾਨ ਤੋਂ ਆਏ, ਉਹ ਭਾਰਤ ਦੇ ਵਿੱਚ ਡੇਗੇ ਗਏ ਨੇ ਤੇ ਇੱਕ ਜਹਾਜ਼ ਜੋ PTC news ਬੜੇ ਪੁਖਤਾ ਤਰੀਕੇ ਨਾਲ ਦੱਸ ਰਿਹਾ ਸੀਗਾ ਕਿ ਪਠਾਨਕੋਟ ਪੰਜਾਬ ਦੇ ਵਿੱਚ ਇੱਕ ਪਾਕਿਸਤਾਨ ਦਾ ਜੈਟ ਜਹਾਜ਼ ਰਾਤ ਡੇਗਿਆ ਗਿਆ। ਇੱਕ ਰਾਜਸਥਾਨ ਦੇ ਜੈਸਲਮੇਰ ਜ਼ਿਲ੍ਹੇ ਦੇ ਪੋਖਰਨ ਦੇ ਵਿੱਚ ਇੱਕ ਜੈਟ ਜਹਾਜ਼ ਜਿਹੜਾ ਪਾਕਿਸਤਾਨ ਦਾ ਭੇਜਿਆ ਸੀ, ਉਹ ਡੇਗਿਆ ਗਿਆ। ਪਾਕਿਸਤਾਨ ਦੇ ਕਈ ਸਾਰੇ ਜਿਹੜੇ ਡਰੋਨ ਨੇ, ਉਹ ਭਾਰਤੀ ਫੌਜ ਦਾ, ਭਾਰਤ ਦਾ ਦਾਅਵਾ ਹੈ ਕਿ ਅਸੀਂ ਡੇਗੇ ਨੇ। ਪਾਕਿਸਤਾਨ ਨੇ ਜਿੰਨੀਆਂ ਮਿਜ਼ਾਈਲਾਂ ਇੱਧਰ ਨੂੰ ਦਾਗੀਆਂ, ਉਹ ਸਾਰੀਆਂ ਭਾਰਤੀ ਫੌਜ ਦਾ ਦਾਅਵਾ ਹੈ ਕਿ ਅਸੀਂ ਆਕਾਸ਼ ਦੇ ਵਿੱਚ ਹੀ ਖਤਮ ਕਰ ਦਿੱਤੀਆਂ, ਕਿਉਂਕਿ ਭਾਰਤ ਇਹ ਦਾਅਵਾ ਕਰਦਾ ਹੈ ਕਿ ਸਾਡੇ ਕੋਲ ਜਿਹੜੀ ਡਿਫੈਂਸ, ਜਿਹੜੀ ਬਚਾਅ ਦੇ ਲਈ ਐਸੇ ਐਸੇ ਯੰਤਰ ਅਸੀਂ ਖਰੀਦੇ ਹੋਏ ਨੇ, ਜਿਵੇਂ S-400, ਇੱਕ ਜਿਹੜਾ ਯੰਤਰ ਹੈ, ਜਿਹੜਾ ਆਕਾਸ਼ ਦੇ ਵਿੱਚ ਹੀ ਜਿਹੜੇ ਉਧਰੋਂ ਬੰਬ ਮਿਸਾਈਲਾਂ ਭੇਜੇ ਜਾਂਦੇ ਨੇ, ਉਹਨਾਂ ਨੂੰ ਅਸਮਾਨ 'ਚ ਹੀ ਖਤਮ ਕਰ ਦਿੰਦਾ ਹੈ। ਇਸ ਤੋਂ ਇਲਾਵਾ ਹੋਰ ਕੀ ਕੁਝ ਹੋਇਆ? ਖਬਰਾਂ ਦੇ ਮੁਤਾਬਕ ਭਾਰਤ ਪਾਕਿਸਤਾਨ ਦੇ ਲਾਹੌਰ ਤੱਕ ਆਪਣੀਆਂ ਮਿਜ਼ਾਈਲਾਂ ਪਹੁੰਚਾ ਸਕਿਆ ਔਰ ਪਾਕਿਸਤਾਨ ਦੇ ਵਿੱਚ ਵੱਡੀ ਖਲਬਲੀ ਜਿਹੜੀ ਆ ਉਹ ਮੱਚੀ ਹੈ, ਸਨਸਨੀ ਮੱਚੀ ਹੈ, ਦਹਿਸ਼ਤ ਮੱਚੀ ਹੈ। ਕੁਝ ਜਿਹੜਾ ਗੋਦੀ ਮੀਡੀਆ ਹੈ, ਉਹ ਤਾਂ ਇੰਨੀਆਂ ਵੱਡੀਆਂ ਚੀਜ਼ਾਂ ਵੀ ਪੇਸ਼ ਕਰ ਰਿਹਾ ਹੈ ਕਿ ਜਿਹੜਾ ਪਾਕਿਸਤਾਨ ਦਾ ਆਰਮੀ ਚੀਫ ਉਹ ਭੱਜਣ ਜਾ ਰਿਹਾ ਹੈ ਜਾਂ ਪਾਕਿਸਤਾਨ ਦੇ ਵਿੱਚ ਉੱਥੇ ਖਾਨਾ ਜੰਗੀ ਫੈਲ ਗਈ ਹੈ, ਜਾਂ ਇੱਥੋਂ ਤੱਕ ਕੁਝ ਜਿਹੜੇ ਚੈਨਲ ਨੇ ਉਹਨਾਂ ਨੇ ਕਿਹਾ ਕਿ ਭਾਰਤ ਦੀ ਆਰਮੀ ਜਿਹੜੀ ਆ ਉਹ ਲਾਹੌਰ ਤੱਕ ਤੇ ਕਰਾਚੀ ਤੱਕ ਪਹੁੰਚ ਗਈ ਹੈ। ਪਰ ਇਹ ਗੱਲਾਂ ਅਜੇ ਪੁਖਤਾ ਨਹੀਂ। ਇਸ ਕਰਕੇ ਪੁਖਤਾ ਕੀ ਹੈ? ਲੜਾਈ ਚੱਲ ਰਹੀ ਹੈ, ਦੋਨਾਂ ਦੇਸ਼ਾਂ ਵੱਲੋਂ ਰੁਕ-ਰੁਕ ਕੇ ਗੋਲਾਬਾਰੀ ਹੋ ਰਹੀ ਹੈ। ਜਦੋਂ ਵੀ ਪਾਕਿਸਤਾਨ ਇੱਧਰ ਨੂੰ ਕੁਝ ਕਰਦਾ ਹੈ ਤਾਂ ਭਾਰਤ ਦਾ ਦਾਅਵਾ ਕਿ ਅਸੀਂ ਬਾਅਦ ਦੇ ਵਿੱਚ ਢੁਕਵਾਂ ਜਵਾਬ ਦਿੰਨੇ ਆ। ਤਾਂ ਇਸ ਟਾਈਮ ਦੇ ਉੱਪਰ ਇੱਕ ਤਾਂ ਦਹਿਸ਼ਤ ਮਚਾਉਣ ਦੀ ਲੋੜ ਨਹੀਂ, ਅਫਵਾਹਾਂ ਫੈਲਾਉਣ ਦੀ ਲੋੜ ਨਹੀਂ ਔਰ ਪੁਖਤਾ ਗੱਲਾਂ ਹੀ ਅੱਗੇ ਜਾਣੀਆਂ ਚਾਹੀਦੀਆਂ ਨੇ। ਹੁਣ ਰਾਤ ਭਰ ਹੋਰ ਕੀ ਕੁਝ ਹੋਇਆ? ਖਬਰਾਂ ਦੇ ਮੁਤਾਬਕ ਭਾਰਤ ਦੇ ਜਿਹੜੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ, ਉਹਨਾਂ ਨੇ ਜਿਹੜੀ ਯੂਰਪੀਅਨ ਯੂਨੀਅਨ EU ਹੈ ਉਹਦੇ ਨਾਲ ਵੀ ਗੱਲ ਕੀਤੀ ਹੈ ਤੇ ਅਮਰੀਕਾ ਨਾਲ ਵੀ ਦੁਬਾਰਾ ਭਾਰਤ ਦੀ ਗੱਲ ਹੋਈ ਹੈ ਔਰ ਉਹਦੇ ਵਿੱਚੋਂ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਭਾਰਤ ਦੀਆਂ ਕਾਰਵਾਈਆਂ ਦੇ ਨਾਲ ਸਮਰਥਨ ਪ੍ਰਗਟ ਕੀਤਾ ਹੈ, ਭਾਰਤ ਦਾ ਦਾਅਵਾ ਹੈ। ਹੁਣ ਜਿਹੜਾ ਕਿਹੜੇ-ਕਿਹੜੇ ਦੇਸ਼ ਕਿਹਦਾ ਸਮਰਥਨ ਕਰ ਰਹੇ ਨੇ, ਕਾਫੀ ਸਾਰੇ ਦੇਸ਼ ਚਰਚਾ 'ਚ ਨੇ, ਜਿਨ੍ਹਾਂ ਦੇ ਵਿੱਚ ਅਮਰੀਕਾ ਹੈ, ਬ੍ਰਿਟੇਨ ਹੈ, ਰਸ਼ੀਆ, ਚਾਈਨਾ, ਅਫਗਾਨਿਸਤਾਨ ਹੈ, ਤੁਰਕੀ ਹੈ। ਕਿੰਨੇ ਸਾਰੇ ਦੇਸ਼ ਨੇ ਜਿਹੜੇ ਇਸ ਸਾਰੇ ਦੇ ਵਿੱਚ ਆਪਣੇ ਆਪਣੇ ਬਿਆਨ ਦੇ ਰਹੇ ਨੇ। ਕਿਹੜੇ ਦੇਸ਼ ਨੇ ਭਾਈ ਹੁਣ ਤੱਕ ਕੀ ਕਿਹਾ? ਜਿਹੜਾ ਤਾਂ ਤੁਰਕੀ ਹੈ, ਉਹ ਤਾਂ ਸਿੱਧਾ ਸਿੱਧਾ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਨਾਲ ਖੜਦਾ ਨਜ਼ਰ ਆ ਰਿਹਾ, ਮੀਟਿੰਗ ਵੀ ਕੀਤੀ ਗਈ ਹੈ। ਤੇ ਬਾਕੀ ਜਿਹੜੇ ਦੇਸ਼ ਨੇ ਉਹ ਅੱਧ ਵਿਚਾਲੇ ਜੇ ਦੀ ਗੱਲ ਕਰ ਰਹੇ ਨੇ। ਜਿਹੜਾ ਚਾਈਨਾ, ਉਹਨੇ ਵੀ ਕਿਹਾ ਕਿ ਜੰਗ ਤਾਂ ਨਹੀਂ ਲਾਉਣੀ ਚਾਹੀਦੀ, ਪਰ ਨਾਲ ਹੀ ਇੱਕ ਗੱਲ ਭਾਰਤ ਨੂੰ ਕਹਿਤੀ, ਇੱਕ ਪਾਕਿਸਤਾਨ ਨੂੰ ਕਹਿਤੀ, ਉਹ ਐਦਾਂ ਦੀ ਗੋਲਮੋਲ ਗੱਲ ਕਰ ਜਾਂਦਾ। ਅਮਰੀਕਾ ਵੀ ਲਗਭਗ ਐਦਾਂ ਜਿਹੇ ਦੇ ਬਿਆਨ ਹੀ ਦਿੰਦਾ ਨਜ਼ਰ ਆ ਰਿਹਾ। ਯੂਕੇ ਨੇ ਵੀ ਕਿਹਾ ਅਸੀਂ ਬੜੇ ਚਿੰਤਤ ਹਾਂ, ਇਹ ਨਹੀਂ ਹੋਣਾ ਚਾਹੀਦਾ। ਜੇ ਚਿੰਤਤ ਹੋ ਤਾਂ ਫਿਰ ਸ਼ਰੇਆਮ ਸਾਹਮਣੇ ਆ ਕੇ ਜਿਹੜਾ ਜਿੱਥੋਂ ਅੱਤਵਾਦ ਫੈਲਾ ਰਿਹਾ ਉਹਨੂੰ ਵੀ ਰੋਕੋ ਤੇ ਦੋਵਾਂ ਨਾਲ ਗੱਲ ਕਰਕੇ ਤੇ ਇਹ ਜੋ ਜੰਗ ਦਾ ਮਾਹੌਲ ਹੈ ਇਹਦਾ ਟਿਕ ਟਕਾ ਕਰਾਉਣਾ ਚਾਹੀਦਾ। ਫਿਰ ਇਸੇ ਤਰ੍ਹਾਂ ਅਫਗਾਨਿਸਤਾਨ ਦਾ ਬਿਆਨ ਵੀ ਆਇਆ ਕਿ ਅਸੀਂ ਬਹੁਤ ਚਿੰਤਤ ਹਾਂ, ਇਸ ਖੇਤਰ ਦੇ ਵਿੱਚ ਇਹ ਕੁਝ ਹੋਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਰੂਸ ਦਾ ਬਿਆਨ ਵੀ ਆਇਆ ਕਿ ਅਸੀਂ ਨਿਗਾਹ ਬਣਾਈ ਹੋਈ ਹੈ, ਪਰ ਇਹ ਅੱਗੇ ਨਾ ਵਧੇ, ਇਹਨੂੰ ਰੋਕਣਾ ਚਾਹੀਦਾ ਹੈ। ਤਾਂ ਰੂਸ ਵੀ ਫਿਰ ਅੱਗੇ ਆ ਕੇ ਰੋਕ ਕਿਉਂ ਨਹੀਂ ਰਿਹਾ? ਅਸਲ ਦੇ ਵਿੱਚ ਰੂਸ, ਚੀਨ, ਅਮਰੀਕਾ ਤੇ ਯੂਕੇ ਤੇ ਫਰਾਂਸ, ਇਹ ਉਹ ਤਾਕਤਾਂ ਨੇ, ਇਹ ਉਹ ਦੇਸ਼ ਨੇ ਜਿਹੜੇ ਵੱਡੇ ਪੱਧਰ ਤੇ ਹਥਿਆਰ ਬਣਾਉਂਦੇ ਨੇ ਤੇ ਹਥਿਆਰ ਵੇਚਦੇ ਨੇ ਤੇ ਬਹੁਤ ਸਾਰਾ ਪੈਸਾ ਇਹ ਹਥਿਆਰਾਂ ਦੇ ਰਾਹੀਂ ਕਮਾਉਂਦੇ ਨੇ। ਪੈਸਾ ਨਾ ਕਹੀਏ, ਬਹੁਤ ਸਾਰੀ ਕਰੰਸੀ, ਬਹੁਤ ਸਾਰਾ ਧਨ ਉਹ ਦੇਸ਼ ਹਥਿਆਰ ਵੇਚ-ਵੇਚ ਕੇ ਕਮਾਉਂਦੇ ਨੇ। ਤੇ ਹਥਿਆਰ ਕਦੋਂ ਵਿਕਣਗੇ? ਜਦੋਂ ਵੱਖ-ਵੱਖ ਦੇਸ਼ਾਂ ਦੇ ਵਿੱਚ ਤਣਾਅ ਬਣੇਗਾ, ਟਕਰਾਅ ਬਣੇਗਾ। ਇਸ ਕਰਕੇ ਸ਼ਾਇਦ ਉਹਨਾਂ ਦੇ ਅੰਦਰ ਹੋਰ ਹੋਵੇ ਤੇ ਬਾਹਰ ਕੁਝ ਹੋਰ ਹੋਵੇ, ਪਰ ਫਿਲਹਾਲ ਜੋ ਸਥਿਤੀ ਇੱਥੇ ਬਣੀ ਹੈ, ਪੰਜਾਬ ਦੇ ਅੰਦਰ ਸਾਰੀ ਰਾਤ ਬਲੈਕ ਆਊਟ ਵਰਗੀ ਸਥਿਤੀ ਰੱਖੀ ਗਈ। ਪੂਰੇ ਪੰਜਾਬ ਦੇ ਅੰਦਰ ਬੱਤੀਆਂ ਬੁਝਾਉਣ ਲਈ ਲੋਕਾਂ ਨੂੰ ਕਿਹਾ ਗਿਆ। ਕਈ ਥਾਵਾਂ ਤੇ ਪੁਲਿਸ ਫੋਰਸ ਨੇ ਵੀ ਜਾ ਕੇ ਲੋਕਾਂ ਨੂੰ ਗਾਈਡ ਕੀਤਾ ਕਿ ਤੁਸੀਂ ਬੱਤੀਆਂ ਬੁਝਾ ਲਓ, ਇਹਦੇ ਨਾਲ ਰਿਸਕ ਪੈਦਾ ਹੋ ਸਕਦਾ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਵੀ ਖਬਰ ਹੈ ਕਿ ਪੂਰਾ ਪਾਕਿਸਤਾਨ ਜਿਹੜਾ ਹੈ, ਉਹਨੂੰ ਬਲੈਕ ਆਊਟ ਰੱਖਿਆ ਗਿਆ। ਉੱਥੇ ਵੀ ਬੱਤੀਆਂ ਬੁਝਾਈਆਂ ਜਾ ਰਹੀਆਂ ਨੇ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਣੀਆਂ ਬੱਤੀਆਂ, ਆਪਣੇ ਬਲਬ, ਆਪਣੀਆਂ ਲਾਈਟਾਂ ਬੰਦ ਕਰਕੇ ਰੱਖੋ, ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਹੈ। ਪਰ ਇੱਥੇ ਇੱਕ ਗੱਲ ਮੈਂ ਕਰਨੀ ਚਾਹੂੰਗਾ ਕਿ ਹਮਲੇ ਦੇ ਵਿੱਚ ਮਾਰੇ ਜਾ ਰਹੇ ਆ ਆਮ ਲੋਕ। ਭਾਰਤ ਦੇ ਵਿੱਚ ਜਿੰਨੀਆਂ ਥਾਵਾਂ ਦੇ ਵਿੱਚ ਲੋਕ ਮਰੇ ਨੇ, ਉਹ ਆਮ ਜਨਤਾ, ਉਹ ਕਿਰਤੀ ਲੋਕ, ਆਮ ਲੋਕ ਨੇ, ਕਿਤੇ ਵੀ ਹੋਰ ਕੁਝ ਨਹੀਂ ਹੋ ਰਿਹਾ। ਜੰਗ ਜਦੋਂ ਵੀ ਹੁੰਦੀ, ਉਹਦਾ ਖਮਿਆਜ਼ਾ ਹਮੇਸ਼ਾ ਆਮ ਜਨਤਾ ਨੂੰ ਭੁਗਤਣਾ ਪੈਂਦਾ ਹੈ ਤੇ ਇਹੀ ਕੁਝ ਇਹਦੇ ਵਿੱਚ ਨਜ਼ਰ ਆ ਰਿਹਾ। ਹੁਣ ਪੂਰੀ ਰਾਤ ਦੇ ਵਿੱਚ ਦੋਨੇ ਦੇਸ਼ ਇਹ ਸਰਹੱਦਾਂ ਦੇ ਉੱਪਰ ਵੀ ਔਰ ਆਕਾਸ਼ ਵੀ ਨਜ਼ਰ ਬਣਾ ਕੇ ਇੱਕ ਦੂਜੇ ਦੇ ਵਿਰੁੱਧ ਤਣੇ ਹੋਏ ਨੇ। ਔਰ ਜਿਹੜਾ ਗੋਦੀ ਮੀਡੀਆ ਦੀ ਭੂਮਿਕਾ ਹੈ, ਉਹ ਮੈਨੂੰ ਠੀਕ ਨਹੀਂ ਲੱਗ ਰਹੀ, ਉਹ ਬੜੀ ਗਲਤ ਲੱਗ ਰਹੀ ਹੈ। ਉਹ ਝੂਠੇ ਥੰਬਨੇਲ ਲਾ ਕੇ, YouTube ਦੇ ਉੱਪਰ ਝੂਠੇ ਬੈਨਰ ਥੰਬਨੇਲ ਲਾ ਕੇ, ਝੂਠੀਆਂ ਕੈਪਸ਼ਨਾਂ ਲਿਖ ਕੇ ਤੇ ਬੜਾ ਹੀ ਝੂਠ ਪਰੋਸਣ ਦੀ ਕੋਸ਼ਿਸ਼ ਕਰਦਾ ਨਜ਼ਰ ਆਉਂਦਾ। ਤਾਂ ਉਹ ਆਪਣੇ ਆਪ ਨੂੰ ਕਈ ਵਾਰ ਦੇਸ਼ ਭਗਤ ਵੀ ਕਹਿੰਦਾ, ਪਰ ਲੋਕਾਂ ਦੇ ਵਿੱਚ ਝੂਠੀਆਂ ਗਲਤ ਜਾਣਕਾਰੀਆਂ ਵੀ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਉਹਨਾਂ ਦੇ ਐਂਕਰ ਜਿਹੜੇ ਨੇ, ਉਹ ਇੰਨੀ ਜ਼ਿਆਦਾ ਨਫ਼ਰਤ ਭਰੀਆਂ ਗੱਲਾਂ ਕਰਦੇ ਨੇ, ਜਿਵੇਂ ਕਿ ਉਹ ਉੱਥੇ ਸਟੂਡੀਓ 'ਚ ਬਹਿ ਕੇ ਅੱਗ ਲਾ ਰਹੇ ਹੋਣ। ਤਾਂ ਮੈਨੂੰ ਲੱਗਦਾ ਹੈ ਕਿ ਪਬਲਿਕ ਨੂੰ, ਲੋਕਾਂ ਨੂੰ, ਸਮਾਜ ਨੂੰ ਜਿਹੜਾ ਇਹੋ ਜਿਹਾ ਮੀਡੀਆ ਹੈ, ਉਹਨੂੰ ਪਛਾਣਨਾ ਚਾਹੀਦਾ। ਸਰਕਾਰ ਨੂੰ ਵੀ ਐਸੇ ਜਿਹੜਾ ਮੀਡੀਆ ਜਿਹੜਾ ਸਿਰਫ ਅੱਗਾਂ ਲਾਉਂਦਾ, ਜਿਹੜਾ ਸਿਰਫ ਝੂਠ ਫੈਲਾ ਕੇ ਤੇ ਪੈਨਿਕ ਕ੍ਰੀਏਟ ਕਰਦਾ ਹੈ, ਉਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਬਿਲਕੁਲ ਗਲਤ ਹੈ। ਇੱਕ ਪਾਸੇ ਜੰਗ ਦਾ ਮਾਹੌਲ ਬਣਿਆ, ਟਕਰਾਅ ਦਾ ਮਾਹੌਲ ਬਣਿਆ ਤੇ ਦੂਜੇ ਪਾਸੇ ਲੋਕਾਂ ਦੇ ਵਿੱਚ ਇੰਨੀ ਸਨਸਨੀ ਤੇ ਦਹਿਸ਼ਤ ਬਿਨਾਂ ਗੱਲੋਂ ਫੈਲਾ ਦੇਣੀ, ਭਾਵੇਂ ਜਾਣਕਾਰੀ ਭਾਵੇਂ ਉਤਸ਼ਾਹਵਰਧਕ ਹੀ ਹੋਵੇ, ਪਰ ਉਹ ਝੂਠੀ, ਬਿਲਕੁਲ ਝੂਠੀ ਨਹੀਂ ਹੋਣੀ ਚਾਹੀਦੀ। ਤਾਂ ਉਹੀ ਜਾਣਕਾਰੀਆਂ ਲੋਕਾਂ 'ਚ ਜਾਣੀਆਂ ਚਾਹੀਦੀਆਂ ਨੇ ਜਿਹੜੀਆਂ ਪੁਖਤਾ ਨੇ। ਹੁਣ ਭਾਰਤ ਨੇ ਇਹ ਦਾਅਵਾ ਕੀਤਾ ਕਿ ਪਾਕਿਸਤਾਨ ਨੇ ਪੰਜਾਬ ਦੇ ਵੀ ਕਈ ਜਿਹੜੇ ਸ਼ਹਿਰ ਨੇ, ਉਹਨਾਂ ਤੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ। ਭਾਰਤ ਦੇ ਵਿੱਚ ਕੁੱਲ 15 ਥਾਵਾਂ ਤੇ ਜਿਹੜੇ ਫੌਜੀ ਟਿਕਾਣੇ ਨੇ, ਉਹਨਾਂ ਦੇ ਉੱਪਰ ਪਾਕਿਸਤਾਨ ਨੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਭਾਰਤ ਦਾ ਦਾਅਵਾ ਕਿ ਅਸੀਂ ਆਕਾਸ਼ ਦੇ ਵਿੱਚ ਹੀ ਉਹਨਾਂ ਦੀਆਂ ਮਿਜ਼ਾਈਲਾਂ ਨੂੰ ਖਤਮ ਕਰ ਦਿੱਤਾ ਹੈ। ਭਾਰਤ ਨੇ ਦਾਅਵਾ ਕੀਤਾ ਹੈ ਕਿ ਅਸੀਂ ਪਾਕਿਸਤਾਨ ਦਾ ਜਿਹੜਾ ਡਿਫੈਂਸ ਸਿਸਟਮ ਸੀ, ਜਿਹੜਾ ਸੁਰੱਖਿਆ ਸਿਸਟਮ ਸੀ, ਉਹਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ, ਖਤਮ ਕਰ ਦਿੱਤਾ ਹੈ ਔਰ ਜਿਹੜੇ ਪਾਕਿਸਤਾਨ ਦੇ ਫੌਜੀ ਟਿਕਾਣੇ ਨੇ, ਉਹਨਾਂ ਦੇ ਉੱਪਰ ਅਸੀਂ ਪੂਰੀ ਟੱਕਰ ਜਿਹੜੀ ਆ ਉਹ ਦਿੱਤੀ ਹੈ। ਇਹ ਭਾਰਤ ਦਾ ਦਾਅਵਾ ਹੈ। ਪਰ ਫਿਰ ਵੀ ਮੈਂ ਕਹੂੰਗਾ ਕਿ ਕਾਮਨਾ ਇਹੀ ਕਰਨੀ ਚਾਹੀਦੀ ਆ, ਜੰਗ ਹੋਰ ਅੱਗੇ ਨਾ ਵਧੇ, ਜੰਗ ਹੋਰ ਵੱਡੀ ਨਾ ਹੋਵੇ, ਜੰਗ ਹੋਰ ਨਾ ਲੱਗੇ, ਕਿਉਂਕਿ ਪੰਜਾਬ ਨੇ ਬਹੁਤ ਦਰਦ ਭੋਗਿਆ ਜੰਗਾਂ ਦਾ ਤੇ ਵੰਡਾਂ ਦਾ। ਸਾਡੇ ਬਜ਼ੁਰਗਾਂ ਤੋਂ ਜਦ ਅਸੀਂ ਸੁਣਦੇ ਹਾਂ, ਸਾਡੇ ਦਾਦਿਆਂ ਤੋਂ ਲੈ ਕੇ ਪਿਓਆਂ ਤੱਕ, ਤਾਂ ਉਹ ਤਾਂ ਜੰਗ ਤੋਂ ਤੇ ਵੰਡ ਤੋਂ ਕੰਬਦੇ ਨੇ। ਉਹ ਕਹਿੰਦੇ ਨੇ, ਹਾੜੇ ਹਾੜੇ ਵੰਡ ਨਾ ਕਰਿਓ ਤੇ ਜੰਗ ਨਾ ਲਾਇਓ। ਪਰ ਜਿਹੜੇ ਵਿਸ਼ਲੇਸ਼ਕ ਨੇ, ਉਹ ਇਸ ਟਾਈਮ ਇਹ ਦੱਸਦੇ ਨੇ ਕਿ ਪਾਕਿਸਤਾਨ ਦੀ ਜਿਹੜੀ ਸਥਿਤੀ ਹੈ, ਉਹ ਵੀ ਬੜੀ ਨਾਜ਼ੁਕ ਹੈ, ਕਿਉਂਕਿ ਪਾਕਿਸਤਾਨ ਦੇ ਤੁਸੀਂ ਦੇਖੋ ਅੰਦਰ ਦੇ ਹਾਲਾਤ ਕੀ ਨੇ। ਪਾਕਿਸਤਾਨ ਦੇ ਅੰਦਰ ਇੱਕ ਜਿਹੜੀ ਬਲੋਚਿਸਤਾਨ ਦਾ ਵੱਡਾ ਏਰੀਆ ਪਾਕਿਸਤਾਨ ਦਾ, ਤਾਂ ਉਸ ਏਰੀਏ ਦੇ ਵਿੱਚ ਜਿਹੜੀ ਬਲੋਚ ਲਿਬਰੇਸ਼ਨ ਆਰਮੀ ਹੈ, ਜਿਹੜੀ BLA ਆ, ਉਹ ਪਾਕਿਸਤਾਨੀ ਫੌਜ ਤੇ ਅਟੈਕ ਕਰ ਰਹੀ ਹੈ। ਕੱਲ੍ਹ ਵੀ ਉਹਨਾਂ ਨੇ 10-12 ਫੌਜੀ ਪਾਕਿਸਤਾਨੀ ਫੌਜ ਦੇ ਮਾਰੇ ਨੇ। ਲਗਭਗ ਹਫ਼ਤੇ 'ਚ ਇੱਕ ਦੋ ਵੱਡੇ ਅਟੈਕ ਉਹ ਪਾਕਿਸਤਾਨੀ ਫੌਜ ਤੇ ਕਰ ਦਿੰਦੇ ਨੇ, ਕਿਉਂਕਿ ਉਹਨਾਂ ਦਾ ਏਜੰਡਾ ਮੁੱਦਾ ਇਹ ਆ ਕਿ ਸਾਨੂੰ ਪਾਕਿਸਤਾਨ ਧੱਕੇ ਨਾਲ ਨਾਲ ਰੱਖਦਾ, ਅਸੀਂ ਨਹੀਂ ਰਹਿਣਾ ਚਾਹੁੰਦੇ, ਸਾਨੂੰ ਇਹਨਾਂ ਨਾਲੋਂ ਅਲੱਗ ਕਰੋ। ਉਸੇ ਤਰ੍ਹਾਂ ਜਿਵੇਂ ਵੱਖ-ਵੱਖ ਦੇਸ਼ਾਂ ਦੇ ਵਿੱਚ ਕਈ ਕੌਮੀ ਮੁਕਤੀ ਦੀਆਂ ਲਹਿਰਾਂ, ਕਈ ਆਜ਼ਾਦੀ ਦੀਆਂ ਲਹਿਰਾਂ, ਕਈ ਜਿਹੜਾ ਅਲੱਗ ਸੱਭਿਆਚਾਰ ਦੇ, ਅਲੱਗ ਕੌਮ ਦੇ ਲੋਕ ਨੇ, ਉਹ ਆਪਣੀ ਆਜ਼ਾਦੀ ਨਾਲ ਅਲੱਗ ਰਹਿਣ ਦੀ ਗੱਲ ਕਰਦੇ ਨੇ। ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਬਲੋਚ ਕਰ ਰਹੇ ਨੇ। ਤਾਂ ਪਾਕਿਸਤਾਨ ਉੱਥੇ ਘਿਰਦਾ ਵੀ ਨਜ਼ਰ ਆ ਰਿਹਾ। ਪਾਕਿਸਤਾਨ ਦੇ ਵਿੱਚ ਤਿੰਨ ਜਗ੍ਹਾ ਤੇ ਵੱਡੀ ਪ੍ਰੋਬਲਮ ਹੈ। ਤਾਂ ਇਸੇ ਤਰ੍ਹਾਂ ਇੱਕ ਗੱਲ, ਭਾਰਤ ਜਦੋਂ ਹੁਣ ਦੋਵੇਂ ਦੇਸ਼ ਇੱਕ ਵੱਡੇ ਟਕਰਾਅ 'ਚ ਨੇ, ਤਾਂ ਭਾਰਤ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਲੋਕਾਂ ਨੂੰ ਨਾਲ ਲਵੇ। ਜਿਹੜੇ ਅੰਦਰੂਨੀ ਟਕਰਾਅ ਨੇ ਇੱਥੇ ਲੋਕਾਂ ਦੇ ਨਾਲ, ਕਈ ਮੁੱਦਿਆਂ ਦੇ ਉੱਪਰ ਲੋਕਾਂ ਦੇ ਧਰਨੇ, ਮੁਜ਼ਾਹਰੇ, ਰੈਲੀਆਂ, ਪ੍ਰਦਰਸ਼ਨ ਜੋ ਵੀ ਹੈ, ਉਹਨਾਂ ਦੇ ਉੱਪਰ ਸਖਤੀ ਕਰਨ ਦੀ ਬਜਾਏ ਸਰਕਾਰ ਇੱਥੇ ਅੰਦਰੂਨੀ ਸਖਤੀਆਂ ਜਿਹੜੀਆਂ ਆਮ ਰੂਪ 'ਚ ਕਰਦੀ ਹੈ, ਉਹਨਾਂ ਨੂੰ ਇੱਕ ਵਾਰ ਰੋਕਣਾ ਚਾਹੀਦਾ। ਪਬਲਿਕ ਨੂੰ, ਲੋਕਾਂ ਨੂੰ ਇਹ ਮਾਹੌਲ ਦੇਣਾ ਚਾਹੀਦਾ ਕਿ ਦੇਸ਼ ਇੱਕ ਹੈ, ਲੋਕ ਤੇ ਸਰਕਾਰ ਜਿਹੜੇ ਨੇ ਉਹ ਸਹਿਯੋਗੀ ਹੁੰਦੇ ਨੇ। ਐਸੇ ਮਾਹੌਲ ਦੇ ਵਿੱਚ ਇਹ ਵਿਸ਼ਵਾਸ ਬਣਾਉਣਾ ਬੜਾ ਜ਼ਰੂਰੀ ਹੋ ਜਾਂਦਾ। ਜਿਵੇਂ ਕੱਲ੍ਹ ਪੰਜਾਬ 'ਚੋਂ ਇੱਕ ਖਬਰ ਆਈ ਕਿ ਜਿਹੜਾ ਜਿਉਂਦ ਪਿੰਡ ਹੈ, ਉੱਥੇ ਜਿਹੜੇ ਕਾਫੀ ਸੈਂਕੜੇ ਘਰ ਆਪਣੀ ਜ਼ਮੀਨ ਬਚਾਉਣ ਲਈ ਕਾਫੀ ਟਾਈਮ ਤੋਂ ਸੰਘਰਸ਼ ਕਰ ਰਹੇ ਨੇ, ਤਾਂ ਕੱਲ੍ਹ ਫਿਰ ਬਹੁਤ ਵੱਡੀ ਮਾਤਰਾ 'ਚ ਪੁਲਿਸ ਉੱਥੇ ਗਈ ਹੈ, ਜਿਹੜੀ ਕਿ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਬਚਾਉਣ ਦੀ ਗੱਲ ਕਰ ਰਹੇ ਨੇ, ਉਹਨਾਂ ਨੂੰ ਜਿਹੜਾ ਉਹ ਲੈ ਕੇ ਤੇ ਦੂਜੇ ਪਾਸੇ ਉਹ ਕਿਸਾਨ ਕਹਿੰਦੇ ਨੇ ਦੇਣਾ ਚਾਹੁੰਦੀ ਹੈ। ਤਾਂ ਹਾਲ ਦੀ ਘੜੀ ਜਿਵੇਂ ਡੈਮ ਵਾਲਾ ਮੁੱਦਾ ਹੈ ਜਾਂ ਇਹ ਸਾਰੇ ਮੁੱਦੇ ਨੇ, ਇਹਨਾਂ ਦੇ ਉੱਪਰ ਵੱਧ ਧਿਆਨ ਕੇਂਦਰਿਤ ਕਰਨ ਦੀ ਬਜਾਏ ਧਿਆਨ ਜਿਹੜਾ ਹੈ ਉਹ ਦੂਜੇ ਪਾਸੇ ਕੇਂਦਰਿਤ ਕਰਨਾ ਚਾਹੀਦਾ, ਜਿਹੜੇ ਮਾਮਲੇ ਨੂੰ ਸਰਕਾਰ ਕੌਮੀ ਸੁਰੱਖਿਆ ਦਾ ਮੁੱਦਾ ਕਹਿੰਦੀ ਹੈ। ਹੁਣ ਇਹਦੇ ਉੱਪਰ ਤੁਸੀਂ ਸਾਰੇ ਕੀ ਸਮਝਦੇ ਹੋ? ਆਪਣਾ ਕੀਮਤੀ ਵਿਚਾਰ ਤੇ ਕਮੈਂਟ ਜ਼ਰੂਰ ਲਿਖ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ। ਹਾਂ, ਮਸਾਲੇਦਾਰ, ਚੱਕਵੀਆਂ ਤੇ ਸਵਾਦਲੀਆਂ ਜਿਹੀਆਂ ਗੱਲਾਂ ਉਹ ਗੋਦੀ ਮੀਡੀਆ ਵਾਲੀਆਂ ਨਾ ਮੈਂ ਕੀਤੀਆਂ ਨੇ, ਨਾ ਕਰਨ ਦੀ ਇਸ ਟਾਈਮ ਕੋਈ ਲੋੜ ਹੈ। ਬਚੋ, ਮੈਂ ਤਾਂ ਕਹਿਣਾ ਗੋਦੀ ਮੀਡੀਆ ਉਹ ਜੋ ਝੂਠ, ਫਰੇਬ, ਤੂਫਾਨ, ਮਸਾਲਾ ਪਰੋਸਦਾ, ਉਹ ਤੋਂ ਬਚੋ। ਦੇਖੋ, ਮੀਡੀਆ ਦਾ ਕੰਮ ਲੋਕਾਂ ਨੂੰ ਸਹੀ ਗੱਲ ਦੱਸਣਾ, ਸਾਂਝ ਬਣਾਉਣੀ, ਲੋਕਾਂ ਨੂੰ ਜੋੜਨਾ, ਸਮਾਜ ਦੇ ਵਿੱਚੋਂ ਦਹਿਸ਼ਤ ਖਤਮ ਕਰਨੀ, ਸਮਾਜ ਦੇ ਲੋਕਾਂ ਦੀ ਚੇਤਨਾ ਤੇ ਸਮਝ ਨੂੰ ਉੱਪਰ ਚੁੱਕਣਾ ਹੋਣਾ ਚਾਹੀਦਾ ਹੈ। ਮੀਡੀਆ ਦਾ ਕੰਮ ਇਹ ਨਹੀਂ ਹੋਣਾ ਚਾਹੀਦਾ ਕਿ ਉਹ ਵਿਊ ਲੈਣ ਦੇ ਲਈ ਡਰਾਉਣ ਵਾਲੀਆਂ ਗੱਲਾਂ, ਸਨਸਨੀ ਵਾਲੀਆਂ ਗੱਲਾਂ, ਝੂਠ, ਝੂਠਾ ਮਸਾਲਾ ਪੇਸ਼ ਕਰੇ। ਜਿਹੜਾ ਮੀਡੀਆ ਵੀ ਇੰਜ ਕੰਮ ਕਰ ਰਿਹਾ ਹੈ, ਚਾਹੇ ਸੋਸ਼ਲ ਮੀਡੀਆ ਹੈ ਤੇ ਚਾਹੇ ਉਹ ਦੂਜਾ ਮੀਡੀਆ ਹੈ ਜਾਂ ਗੋਦੀ ਮੀਡੀਆ ਹੈ, ਤਾਂ ਉਹ ਬਿਲਕੁਲ ਆਪਣਾ ਕੰਮ ਨਹੀਂ ਕਰ ਰਿਹਾ, ਬਲਕਿ ਆਪਣੇ ਕੰਮ ਤੋਂ ਉਲਟ ਉਹ ਚੱਲ ਰਿਹਾ। ਤਾਂ ਅਜਿਹੇ ਮੀਡੀਆ ਨੂੰ ਪਛਾਣਨ ਦੀ ਲੋੜ ਹੈ। ਬਾਕੀ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਵਿਚਾਰ ਜ਼ਰੂਰ ਲਿਖ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ।